ਬ੍ਰਹਮ ਗਿਆਨੀ ਸਦ ਜੀਵੈ, ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਦਾ, ਨਹੀਂ ਮਰਦਾ, ਨਹੀਂ ਮਰਦਾ, ਨਹੀਂ ਮਰਦਾ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਸਗਲ ਆਕਾਰ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਸਗਲ ਆਕਾਰ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਸਗਲ ਆਕਾਰ। ਬ੍ਰਹਮ ਗਿਆਨੀ ਆਪ ਨਿਰੰਕਾਰ, ਆਪ ਨਿਰੰਕਾਰ। ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਸਦ ਜੀਵੈ, ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਦਾ, ਨਹੀਂ ਮਰਦਾ, ਨਹੀਂ ਮਰਦਾ, ਨਹੀਂ ਮਰਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੈਂ ਨਹੀਂ ਸਕਦਾ।
ਸੰਗਤ ਜੀ, ਅੰਗੀਠੇ ਲਾ ਕੇ ਜਿਹੜੀ ਸੰਗਤ ਥੋੜਾ ਥੋੜਾ ਪਿਛਾਂਹ ਆ ਜਾਓ। ਮਹਾਂਪੁਰਸ਼ ਦਰਸ਼ਨ ਦਿਦਾਰੇ ਕਰ ਰਹੇ ਨੇ, ਦੇ ਰਹੇ ਨੇ ਸੰਗਤਾਂ ਨੂੰ। ਪਿਆਰ ਨਾਲ ਥੋੜਾ ਥੋੜਾ ਪਿਛਾਂਹ ਹੋ ਜਾਓ ਜੀ।
ਅੱਛਾ, ਉਹਨਾਂ ਨੂੰ
ਜਾਣੀ ਜਾਣ ਹੀ।
ਜਾਣੀ ਜਾਣੀ, ਆਪਾਂ ਨੂੰ ਨੀ ਪਤਾ ਲੱਗਦਾ, ਉਹਨਾਂ ਨੂੰ ਪਤਾ।
ਆ ਜਾਂਦੀ ਆਪਣੇ ਘਰੋਂ ਤਾਂ।
ਅੱਛਾ।
ਪੁੱਛ ਜਾਣਾ ਤੂੰ ਚੱਲ ਲੰਘ ਜਾ, ਲੰਘ ਜਾ।
ਜਗਾਰਾ ਯਾਰੋ, ਸੋਨਿਆਰੋ ਯਾਰੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਰਾਮ ਨਾਮ ਪ੍ਰਭੀ ਆਸਾ ਲਿਵ ਲਾਈ ਰਹਾਉ। ਰਾਖ ਲਿਏ ਤੈ ਰਖਣ ਹਾਰ, ਸੋ ਬਿਆਦ ਮਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਸਹਾਈ। ਸ਼ਲੋਕ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੋ ਨਾ ਛੁਟੇ ਨਿਪਟਾ ਜਾਈਓ ਦੋ। ਸ਼ਲੋਕ ਮਹੱਲਾ ਪੰਜਵਾਂ। ਮਨ ਮੈਂ ਚਿਤਵ ਚਿਤਵਨੀ ਉਦਮ ਕਰੋ ਨੀਤ, ਹਰ ਕੀਰਤਨ ਕਾ ਔਰ ਹਰ ਦੇਹੁ ਨਾਨਕ ਕੀ ਨੀਤ। ਸੋਹਿਲਾ ਰਾਗ ਗਉੜ ਜੀ ਕੀ ਮਹੱਲਾ ਪਹਿਲਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਐ ਕਰਤੇ ਕਾ ਹਰਿ ਵਿਚਾਰ, ਤੁਧ ਕਰ ਗਾਵ ਸੋਹਿਲਾ ਸਿਮਰਿ ਸਿਰਜਣਹਾਰ। ਤੁਮ ਗਾਵੋ ਮੇਰੇ ਨਿਰਭਉ ਸੋਹਿਲਾ ਹੋ ਆਇ ਸੋਹਿਲੇ ਸਦਾ ਸੁਖ ਹੋਏ।
ਤੀਜਾ ਸਤ ਰਤੇ ਸੇ ਪੂਰਲ ਹਉ ਸੇ ਵਿਰਲੇ ਸੰਸਾਰ, ਤਿਨ ਮਿਲਿਆ ਮੁਖ ਉਜਲਾ ਜਪ ਨਾਮ ਮੁਰਾਰ। ਭਾਰ ਰਹਾਉ। ਇਕ ਸੱਚਾ ਸਭ ਸੇਵੀ ਤੁ ਭਾਗ ਨ ਲਾਗਾ ਹੋਏ। ਗੁਰ ਹੈ ਮਿਲੈ ਸੇ ਨਾ ਵਿਸਰੈ, ਪਾਵ ਹੈ ਸਤ ਸੋਵੈ। ਇਕ ਭਗਤੀ ਸਾ ਤਾਂ ਸੁ ਕਰੇ ਸਾਬਾਸ। ਮਾਰੂ ਮਹੱਲਾ ਤੀਜਾ। ਮਾਰੂ ਤੇ ਸੀਤਲ ਕੈ ਮਨੁ ਬਚਨ ਹੋਏ। ਸੋ ਸਾਚਾ ਸਾਲਾਹੀਐ ਤਹ ਜੇਵੜ ਅਵਰ ਨ ਕੋਈ। ਮੇਰੇ ਮਨ ਅਨੰਦ ਆਏ ਹਰਿ ਨਾਮ, ਸਤਿਗੁਰ ਕੈ ਬਚਨ ਅਰਾਧ ਅਨਦਨ ਗੁਣ ਗਾਵ ਰਹਾਉ।
ਕਿਉਂ ਧਿਆਨ ਤਾਂ
ਨਹੀਂ ਨਹੀਂ ਆ।
ਚੌਂਕ ਚ ਆਈ ਨਾ ਇਹ ਮੁੜ ਕੇ ਮੈਂ ਚੱਲ ਗਿਆ। ਰਾਤ ਨੂੰ ਦਰਸ਼ਨ ਕਰਦੇ ਰਹੇ ਸਪੀਕਰ 'ਚ।
ਅੱਛਾ, ਉਧਰੋਂ ਆਪਾਂ ਨੂੰ ਜਾਣੀ ਜਾਣੀ ਆਪਾਂ ਨੂੰ ਪਤਾ ਲੱਗਦਾ, ਉਧਰੋਂ ਪਤਾ ਲੱਗਦਾ।
ਜਾਣੀ ਜਾਣ ਹੀ ਆ ਜਾਂਦੀ ਆਪਣੇ ਘਰਾਂ ਤਾਈਂ।
ਅੱਛਾ।
ਆਹ ਪੁੱਛ ਜਾਣਾ ਤੂੰ ਚੱਲ ਨਾ ਲੰਘ ਜਾ, ਲੰਘ ਜਾ।
ਜਗਾਰਾ ਯਾਰੋ ਸੋਨਿਆਰੋ ਯਾਰੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ। ਸਰਦਾਰ ਜੋ ਸਾਧ ਸਿੰਘ ਝੰਡੇ ਤੋਂ ਪਿੱਛੇ ਜਾਓ। ਰਾਮ ਨਾਮ ਪ੍ਰਤੀਆ ਕਾਲੇ ਲਾਈ ਰਹਾਉ। ਰਾਖ ਲਿਏ ਤੈ ਰਖਣ ਹਾਰ, ਸੋ ਬਿਆਦ ਮਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਸਹਾਈ। ਸ਼ਲੋਕ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੋ ਨਾ ਛੁਟੇ ਨਿਪਟਾ ਜਾਈ ਉਤ। ਸ਼ਲੋਕ ਮਹੱਲਾ ਪੰਜਵਾਂ। ਮਨ ਮੈਂ ਚਿਤਵ ਚਿਤਵਨੀ ਉਦਮ ਕਰੋ ਨੀਤ, ਹਰ ਕੀਰਤਨ ਕਾ ਔਰ ਹਰ ਦੇਹੁ ਨਾਨਕ ਕੀ ਨੀਤ। ਸੋਹਿਲਾ ਰਾਗਾ ਗਉੜ ਜੀ ਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਐ ਕਰਤੇ ਕਾ ਹਰੇ ਵਿਚਾਰ, ਤੁਧ ਕਰ ਗਾਵ ਸੋਹਿਲਾ ਸਿਮਰਿਓ ਸਿਰਜਣਹਾਰ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ ਹਮਾਰੀ, ਸੋਹਿਲੇ ਸਦਾ ਸੁਖ ਹੋਏ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੁਲਕ ਆਪਣਾ ਇਹੋ ਜਿਹਾ ਬਹਿ ਨਹੀਂ ਸਕਦਾ।
ਸੰਗਤ ਜੀ, ਅੰਗੀਠੇ ਲਾ ਕੇ ਜਿਹੜੀ ਸੰਗਤ ਥੋੜਾ ਥੋੜਾ ਪਿਛਾਂਹ ਆ ਜਾਓ। ਮਹਾਂਪੁਰਸ਼ ਦਰਸ਼ਨ ਦਿਦਾਰੇ ਕਰ ਰਹੇ ਨੇ, ਦੇ ਰਹੇ ਨੇ ਸੰਗਤਾਂ ਨੂੰ। ਪਿਆਰ ਨਾਲ ਥੋੜਾ ਥੋੜਾ ਪਿਛਾਂਹ ਹੋ ਜਾਓ ਜੀ।
ਬ੍ਰਹਮ ਗਿਆਨੀ ਸਦ ਜੀਵੇ, ਬ੍ਰਹਮ ਗਿਆਨੀ ਸਦ ਜੀਵੇ, ਨਹੀਂ ਮਰਦਾ, ਨਹੀਂ ਮਰਦਾ, ਨਹੀਂ ਮਰਦਾ, ਨਹੀਂ ਮਰਦਾ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਸਗਲ ਆਕਾਰ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਸਗਲ ਆਕਾਰ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ, ਆਪ ਨਿਰੰਕਾਰ, ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਸਦ ਜੀਵੈ, ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਦਾ, ਨਹੀਂ ਮਰਦਾ, ਨਹੀਂ ਮਰਦਾ, ਨਹੀਂ ਮਰਦਾ।
ਕਿਉਂ
ਨਹੀਂ ਨਹੀਂ ਆ।
ਚੌਂਕ ਚ ਆਏ ਆਏ ਮੁੜ ਕੇ ਮੈਂ ਚੱਲ ਗਿਆ ਘਰੋਂ ਆਪਾਂ ਦਰਸ਼ਨ ਕਰਦੇ ਰਹੇ ਸਪੀਕਰ ਚ।
ਅੱਛਾ, ਉਧਰੋਂ ਉਹਨਾਂ ਨੂੰ ਆਪਾਂ ਨੂੰ ਜਾਣੀ ਜਾਣੀ ਆਪਾਂ ਨੂੰ ਨੀ ਪਤਾ ਲੱਗਦਾ, ਉਧਰੋਂ ਤੇ ਪਤਾ ਲੱਗਦਾ।
ਜਾਣੀ ਜਾਣ ਹੀ ਆ ਜਾਂਦੀ ਆਪਣੇ ਘਰਾਂ ਤਾਈਂ।
ਅੱਛਾ।
ਹਾਂ, ਪੁੱਛ ਜਾਣਾ ਤੂੰ ਚੱਲ ਜਾਂਦਾ, ਲੰਘ ਜਾ, ਲੰਘ ਜਾ।
ਜਗਾਰਾ ਯਾਰੋ ਸੋਨੇ ਯਾਰੋ ਯਾਰੋ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ। ਸਰਕਾਰ ਜੋ ਸਾਧ ਜੀ ਝੰਡੇ ਤੋਂ ਪਿੱਛੇ ਜਾਓ। ਰਾਮ ਨਾਮ ਪ੍ਰਭੀ ਆਸਾ ਲਿਵ ਲਾਈ ਰਹਾਉ। ਰਾਖ ਲਿਏ ਤੈ ਰਖਣ ਹਾਰ, ਸੋ ਬਿਆਦ ਮਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਸਹਾਈ। ਸ਼ਲੋਕ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੋ ਨਾ ਛੁਟੇ ਨਿਪਟਾ ਜਾਈਓ ਦੋ। ਸ਼ਲੋਕ ਮਹੱਲਾ ਪੰਜਵਾਂ। ਮਨ ਮੈਂ ਚਿਤਵ ਚਿਤਵਨੀ ਉਦਮ ਕਰੋ ਹਰ ਨੀਤ, ਹਰ ਕੀਰਤਨ ਕਾ ਔਰ ਹਰ ਦੇਹੁ ਨਾਨਕ ਕੀ ਨੀਤ। ਸੋਹਿਲਾ ਰਾਗ ਗਉੜ ਜੀ ਕੀ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰ, ਤੁਧ ਕਰ ਗਾਵ ਸੋਹਿਲਾ ਸਿਮਰਿ ਸਿਰਜਣਹਾਰ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ ਹਉ ਆਰਿ ਸੋਹਿਲੇ ਸਦਾ ਸੁਖ ਹੋਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੈਂ ਨਹੀਂ ਸਕਦਾ।
ਸੰਗਤ ਜੀ, ਅੰਗੀਠੇ ਲਾ ਕੇ ਜਿਹੜੀ ਸੰਗਤ ਥੋੜਾ ਥੋੜਾ ਪਿਛਾਂਹ ਆ ਜਾਓ। ਮਹਾਂਪੁਰਸ਼ ਦਰਸ਼ਨ ਦਿਦਾਰੇ ਕਰ ਰਹੇ ਨੇ, ਦੇ ਰਹੇ ਨੇ ਸੰਗਤਾਂ ਨੂੰ। ਪਿਆਰ ਨਾਲ ਥੋੜਾ ਥੋੜਾ ਪਿਛਾਂਹ ਹੋ ਜਾਓ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੈਂ ਆਪਣਾ ਇਹੋ ਜਿਹਾ ਬਹਿ ਨਹੀਂ ਸਕਦਾ।
ਸੰਗਤ ਜੀ, ਅੰਗੀਠੇ ਲਾ ਕੇ ਜਿਹੜੀ ਸੰਗਤ ਥੋੜਾ ਥੋੜਾ ਪਿਛਾਂਹ ਆ ਜਾਓ। ਮਹਾਂਪੁਰਸ਼ ਦਰਸ਼ਨ ਦਿਦਾਰੇ ਕਰ ਰਹੇ ਨੇ, ਦੇ ਰਹੇ ਨੇ ਸੰਗਤਾਂ ਨੂੰ। ਪਿਆਰ ਨਾਲ ਥੋੜਾ ਥੋੜਾ ਪਿਛਾਂਹ ਹੋ ਜਾਓ ਜੀ।